ਅੱਜ ਦੇ ਜ਼ਮਾਨੇ ਦੇ ਵਿੱਚ ਲੋਕੀ ਪੈਸੇ ਮਗਰ ਭੱਜ ਰਹੇ ਨੇ। ਲੋਕ ਆਪਣੇ ਬੱਚਿਆਂ ਦੇ ਭਵਿੱਖ ਬਣਾਉਣ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਜੇਕਰ ਕਿਸੇ ਨੇ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਹੈ ਕਿ ਮੁੰਡਾ ਕੀ ਕਰਦਾ ਹੈ। ਜੇਕਰ ਮੁੰਡਾ ਕੋਈ ਨੌਕਰੀ ਕਰਦਾ ਹੈ, ਸਰਕਾਰੀ ਨੌਕਰੀ ਕਰਦਾ ਹੈ, ਤਾਂ ਮਾਂ-ਪਿਓ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਕੁੜੀ ਇਸ ਸਰਕਾਰੀ ਮੁੰਡੇ ਵੱਲ ਜ਼ਿਆਦਾ ਸੁਖੀ ਰਹੇਗੀ, ਜਾਂ ਫਿਰ ਉਹਦੇ ਕੋਲ ਜ਼ਿਆਦਾ ਪੈਸਾ ਹੈ ਤੇ ਜ਼ਿਆਦਾ ਪੈਸਾ ਹੋਣ ਕਰਕੇ ਉਹ ਜ਼ਿਆਦਾ ਸੁਖੀ ਰਹੇਗੀ, ਉਹਦਾ ਭਵਿੱਖ ਵਧੀਆ ਹੋਵੇਗਾ। ਪਰ ਦੁਨੀਆ ਦੇ ਉੱਤੇ ਸਿਰਫ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਹੋਰ ਕਈ ਚੀਜ਼ਾਂ ਹੁੰਦੀਆਂ ਨੇ ਜੋ ਕਿ ਇੱਕ ਇਨਸਾਨ ਨੂੰ ਖੁਸ਼ ਰੱਖ ਸਕਦੀਆਂ ਨੇ। ਤੇ ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਸ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇੱਕ ਮਾਂ-ਪਿਓ ਨੇ ਆਪਣੀ ਕੁੜੀ ਦਾ ਰਿਸ਼ਤਾ ਲੱਭਿਆ ਸੀ ਇੱਕ ਨੌਕਰੀ ਵਾਲਾ ਮੁੰਡਾ। ਉਹਨਾਂ ਨੂੰ ਇਹ ਸੀ ਕਿ ਸ਼ਾਇਦ ਨੌਕਰੀ ਵਾਲਾ ਮੁੰਡਾ ਲੱਭਿਆ ਹੈ ਤੇ ਉਹਨਾਂ ਦੀ ਕੁੜੀ ਬਹੁਤ ਸੁਖੀ ਰਹੇਗੀ। ਪਰ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਇਹ ਕੁੜੀ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾਣ ਲੱਗ ਪਿਆ ਕਿ ਇਹਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ ਅਨੰਦਪੁਰ ਦੇ ਅਧੀਨ ਪੈਂਦਾ ਇੱਕ ਪਿੰਡ ਝਿੰਜਰੀ ਦੀ ਹੈ। ਇਹ ਅੱਜ ਦੀ ਘਟਨਾ ਇੱਥੋਂ ਦੀ ਰਹਿਣ ਵਾਲੀ ਨੇਹਾ, ਜਿਸ ਦੇ ਪਰਿਵਾਰ ਦੇ ਵਿੱਚ ਉਹਦਾ ਇੱਕ ਭਰਾ ਹੁੰਦਾ ਹੈ, ਉਹਦੇ ਮਾਤਾ-ਪਿਤਾ ਹੁੰਦੇ ਨੇ। ਨੇਹਾ ਦਾ ਜਨਮ ਸੰਨ ਦੋ ਹਜ਼ਾਰ ਦੇ ਵਿੱਚ ਹੋਇਆ ਸੀ। ਜਦੋਂ ਇਹ ਵੱਡੀ ਹੋਈ ਤਾਂ ਇਹਦੇ ਘਰਦਿਆਂ ਨੂੰ ਇਹ ਲੱਗਦਾ ਹੈ ਕਿ ਇਹਦਾ ਹੁਣ ਕਿਤੇ ਵਿਆਹ ਕਰ ਦਿੱਤਾ ਜਾਵੇ ਤੇ ਇਹਦੇ ਲਈ ਹੁਣ ਉਹ ਮੁੰਡੇ ਦੀ ਭਾਲ ਕਰਦੇ ਨੇ। ਤੇ ਹਿਮਾਚਲ ਦੇ ਨਾਲਾਗੜ੍ਹ ਦਾ ਇੱਕ ਮੁੰਡਾ ਇਹਨਾਂ ਨੂੰ ਪਸੰਦ ਵੀ ਆ ਜਾਂਦਾ ਹੈ, ਜੋ ਕਿ ਇੱਕ ਫੌਜੀ ਸੀ, ਫੌਜ ਦੇ ਵਿੱਚ ਨੌਕਰੀ ਕਰਦਾ ਸੀ। ਇਹ ਜਿਹੜੀ ਨੇਹਾ ਦਾ ਪਰਿਵਾਰ ਸੀ, ਇਹ ਅੰਮ੍ਰਿਤਧਾਰੀ ਪਰਿਵਾਰ ਸੀ ਤੇ ਨੇਹਾ ਨੇ ਖੁਦ ਵੀ ਅੰਮ੍ਰਿਤ ਛਕਿਆ ਹੋਇਆ ਸੀ। ਇਹ ਗੱਲ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਮੀਡੀਆ ਨੇ ਦੱਸਿਆ ਕਿ ਇਹਨਾਂ ਦੇ ਵਿਆਹ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਉਹਨਾਂ ਨੇ ਸਹੁਰੇ ਪਰਿਵਾਰ ਦੇ ਨਾਲ ਸਾਂਝੀਆਂ ਕੀਤੀਆਂ ਸਨ ਕਿ ਕੁੜੀ ਨੇ ਅੰਮ੍ਰਿਤ ਛਕਿਆ ਹੋਇਆ ਹੈ ਤੇ ਇਹਨੇ ਕਈ ਸਾਰੇ ਨਿਯਮਾਂ ਦੀ ਪਾਲਣਾ ਵੀ ਕਰਨੀ ਹੈ। ਤੇ ਇਹਦਾ ਜਿਹੜਾ ਸਹੁਰਾ ਪਰਿਵਾਰ ਸੀ, ਉਹਨਾਂ ਨੇ ਵੀ ਕੋਈ ਇਸ ਗੱਲ ਤੋਂ ਇਤਰਾਜ਼ ਨਹੀਂ ਕੀਤਾ। ਉਹਨਾਂ ਨੇ ਅੱਗੋਂ ਇਹ ਕਿਹਾ ਕਿ ਸਾਨੂੰ ਇਹੋ ਜਿਹੀ ਹੀ ਕੁੜੀ ਚਾਹੀਦੀ ਸੀ, ਸਾਨੂੰ ਨੇਹਾ ਪਸੰਦ ਹੈ ਤੇ ਸਾਡਾ ਮੁੰਡਾ ਤੁਹਾਡੀ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਯਾਨੀ ਕਿ ਇੱਥੇ ਰਿਸ਼ਤਾ ਇਹਨਾਂ ਦਾ ਪੱਕਾ ਹੋ ਗਿਆ ਸੀ। ਤੇ ਇਸ ਕੁੜੀ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਆਪਣੀ ਸਹੇਲੀਆਂ ਦੇ ਨਾਲ ਗੱਲ ਕਰ ਰਹੀ ਸੀ। ਉਹ ਲਾਲ ਜੋੜੇ ਦੇ ਵਿੱਚ ਇਹ ਵੀਡੀਓ ਬਣਾ ਰਹੀ ਸੀ ਤੇ ਬਹੁਤ ਖੁਸ਼ ਲੱਗ ਰਹੀ ਸੀ ਆਪਣੇ ਵਿਆਹ ਨੂੰ ਲੈ ਕੇ। ਸ਼ਾਇਦ ਤੁਸੀਂ ਵੀ ਇਹ ਵੀਡੀਓ ਵੇਖੀ ਹੋਵੇਗੀ, ਜੇਕਰ ਨਹੀਂ ਵੇਖੀ ਤਾਂ ਪਹਿਲਾਂ ਤੁਸੀਂ ਇਹ ਵੀਡੀਓ ਵੇਖ ਲਵੋ।
ਉੱਥੇ ਨਾ ਮੇਰੇ ਤੇ ਸੋਚ ਵੀ ਨਹੀਂ ਬਣਨੀ ਹਾਸਾ। ਮਤਲਬ ਇੰਨੀ ਵਧੀਆ ਤਿਆਰ ਹੋ ਗਈ ਮੈਂ।
ਹਾਂਜੀ।
ਮੈਂ ਖੁਦ ਨੂੰ ਦੇਖਿਆ ਹੀ ਨਹੀਂ ਸੀ, ਮਾਸੀ ਲੈ ਕੇ ਆਈ।
ਮਾਸੀ ਲੈ ਕੇ ਆਏ।
ਹਾਂਜੀ, ਸੈੱਟ ਹੈ ਚੁੰਨੀ ਮੈਂ।
ਜਦੋਂ ਮੁੰਡੇ ਵਾਲੇ ਮੰਨ ਜਾਂਦੇ ਨੇ ਤਾਂ ਇਸ ਕੁੜੀ ਦਾ ਵਿਆਹ ਪੱਕਾ ਕਰ ਦਿੱਤਾ ਜਾਂਦਾ ਹੈ। ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਨੇਹਾ ਦਾ ਵਿਆਹ ਹੋਇਆ ਸੀ ਤਾਂ ਇਹਦੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੀ ਨੇਹਾ ਦੇ ਭਰਾ ਦਾ ਵੀ ਵਿਆਹ ਹੋਇਆ ਸੀ। ਹੁਣ ਨੇਹਾ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਕੁਝ ਦਿਨ ਤੱਕ ਤਾਂ ਸਭ ਕੁਝ ਸਹੀ ਚੱਲਦਾ ਹੈ, ਪਰ ਕੁਝ ਹੀ ਦਿਨਾਂ ਤੋਂ ਬਾਅਦ ਇਹਦਾ ਸਹੁਰਾ ਪਰਿਵਾਰ ਇਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ।
ਇਹ ਗੱਲ ਕੁੜੀ ਦੇ ਪਿਓ ਨੇ ਦੱਸੀ ਕਿ ਉਹਦਾ ਸਹੁਰਾ ਪਰਿਵਾਰ ਕੁਝ ਦਿਨਾਂ ਬਾਅਦ ਹੀ ਉਹਨੂੰ ਤੰਗ ਪਰੇਸ਼ਾਨ ਕਰਨ ਲੱਗ ਪਿਆ ਸੀ, ਜਦਕਿ ਉਹਦੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਸੀ ਕਿ ਕੁੜੀ ਨੇ ਅੰਮ੍ਰਿਤ ਛਕਿਆ ਹੋਇਆ ਹੈ ਤੇ ਇਹਦੇ ਬਾਵਜੂਦ ਵੀ ਇਹ ਹੁਣ ਉਹਨੂੰ ਕਹਿੰਦੇ ਸਨ ਕਿ ਤੂੰ ਨੱਕ ਦੇ ਵਿੱਚ ਕੋਕਾ ਪਾ, ਦੂਜਾ ਇਹਨੂੰ ਇਹ ਕਹਿੰਦੇ ਸਨ ਕਿ ਤੂੰ ਆਂਡਾ ਬਣਾ, ਮੀਟ ਬਣਾ, ਜਦਕਿ ਇਹਦੇ ਸਹੁਰੇ ਪਰਿਵਾਰ ਨੂੰ ਇਹ ਸਾਰਾ ਕੁਝ ਪਤਾ ਸੀ ਪਹਿਲਾਂ ਤੋਂ ਹੀ ਕਿ ਉਹਨੇ ਅੰਮ੍ਰਿਤ ਛਕਿਆ ਹੋਇਆ ਹੈ ਤੇ ਅੰਮ੍ਰਿਤ ਛਕੇ ਹੋਣ ਦੇ ਬਾਵਜੂਦ ਕੁਝ ਬੰਦਿਸ਼ਾਂ ਹੁੰਦੀਆਂ ਨੇ ਤੇ ਉਹ ਆਂਡਾ ਮੀਟ ਨਹੀਂ ਬਣਾ ਸਕਦੀ। ਪਰ ਇਸੇ ਗੱਲ ਨੂੰ ਲੈ ਕੇ ਨੇਹਾ ਦੇ ਨਾਲ ਇਹ ਲੜਦੇ ਸਨ, ਝਗੜਦੇ ਸਨ। ਹੋਰ ਵੀ ਨਿੱਕੀਆਂ ਮੋਟੀਆਂ ਗੱਲਾਂ ਤੋਂ ਇਹਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸਨ। ਹੁਣ ਹਰ ਦਿਨ ਹੀ ਇਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ, ਨਿੱਕੀ ਮੋਟੀ ਗੱਲ ਨੂੰ ਲੈ ਕੇ ਝਗੜਾ ਹੁੰਦਾ ਰਹਿੰਦਾ ਸੀ। ਜਨਵਰੀ ਦਾ ਮਹੀਨਾ ਆ ਜਾਂਦਾ ਹੈ, ਲੋਹੜੀ ਵਾਲੇ ਦਿਨ ਵੀ ਇਹ ਨੇਹਾ ਦੇ ਨਾਲ ਕਾਫੀ ਲੜਦੇ ਝਗੜਦੇ ਨੇ। ਪਰ ਜਦੋਂ ਨੇਹਾ ਆਪਣੇ ਪਰਿਵਾਰ ਨੂੰ ਦੱਸਣ ਦੇ ਲਈ ਫੋਨ ਕਰਦੀ ਤਾਂ ਇਹਨੂੰ ਇਹ ਧਮਕਾਉਂਦੇ ਵੀ ਸਨ ਕਿ ਜੇਕਰ ਤੂੰ ਇੱਦਾਂ ਕਰੇਂਗੀ ਤਾਂ ਤੇਰੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਆਖਿਰ ਤੂੰ ਰਹਿਣਾ ਤੇ ਇਸੇ ਘਰ ਦੇ ਵਿੱਚ ਹੀ ਹੈ ਤੇ ਤੈਨੂੰ ਸਾਡੀਆਂ ਹੀ ਗੱਲਾਂ ਮੰਨਣੀਆਂ ਪੈਣਗੀਆਂ। ਹੁਣ ਨੇਹਾ ਵੀ ਇਹਨਾਂ ਦੇ ਦਬਾਅ ਦੇ ਥੱਲੇ ਆ ਜਾਂਦੀ ਸੀ ਤੇ ਆਪਣੇ ਪਰਿਵਾਰ ਨੂੰ ਜ਼ਿਆਦਾ ਕੁਝ ਨਹੀਂ ਦੱਸਦੀ ਸੀ। ਹੁਣ ਨੇਹਾ ਨੂੰ ਇਹ ਲੱਗਦਾ ਸੀ ਤੇ ਇਹਦੇ ਪੇਕੇ ਪਰਿਵਾਰ ਨੂੰ ਵੀ ਇਹੀ ਲੱਗਦਾ ਸੀ ਕਿ ਚਲੋ ਕੋਈ ਗੱਲ ਨਹੀਂ, ਘਰ ਦੇ ਵਿੱਚ ਥੋੜ੍ਹੇ ਬਹੁਤੇ ਝਗੜੇ ਹੁੰਦੇ ਰਹਿੰਦੇ ਨੇ ਤੇ ਹੌਲੀ ਹੌਲੀ ਜਿਸ ਤਰ੍ਹਾਂ ਦਿਨ ਬੀਤਣਗੇ ਤੇ ਸ਼ਾਇਦ ਇਹ ਝਗੜੇ ਘੱਟ ਹੋ ਜਾਣਗੇ, ਇਹਨਾਂ ਦੀ ਕੁੜੀ ਉਸ ਘਰ ਦੇ ਵਿੱਚ ਸੁਖੀ ਰਹੇਗੀ। ਪਰ ਇਹ ਝਗੜੇ ਘਟਣ ਦੀ ਬਜਾਏ ਵੱਧਦੇ ਜਾ ਰਹੇ ਸਨ ਤੇ ਆਖਿਰਕਾਰ ਦਿਨ ਆ ਜਾਂਦਾ ਹੈ ਉੱਨੀ ਅਪ੍ਰੈਲ ਦੋ ਹਜ਼ਾਰ ਪੱਚੀ ਦਾ, ਜਿਸ ਦਿਨ ਨੇਹਾ ਦਾ ਤਾਇਆ ਸਹੁਰਾ ਨੇਹਾ ਦੇ ਪਿਓ ਨੂੰ ਫੋਨ ਕਰਦਾ ਹੈ ਕਿ ਨੇਹਾ ਦਾ ਆਪਣੇ ਪਤੀ ਦੇ ਨਾਲ ਝਗੜਾ ਹੋ ਗਿਆ ਤੇ ਝਗੜਾ ਹੋਣ ਤੋਂ ਬਾਅਦ ਇਹਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਜਿਸ ਤੋਂ ਬਾਅਦ ਨੇਹਾ ਨੂੰ ਲਾਗੇ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ। ਇਹਨਾਂ ਨੂੰ ਇਹ ਫੋਨ ਕਰਕੇ ਕਹਿੰਦਾ ਹੈ ਕਿ ਤੁਸੀਂ ਵੀ ਇਸ ਹਸਪੀਟਲ ਦੇ ਵਿੱਚ ਆ ਜਾਵੋ। ਇੱਧਰ ਨੇਹਾ ਦੇ ਮਾਪਿਓ ਨੂੰ ਇਹ ਲੱਗਦਾ ਹੈ ਕਿ ਜ਼ਰੂਰ ਇਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਫਿਰ ਤੋਂ ਗੱਲਬਾਤ ਹੋਈ ਹੋਵੇਗੀ ਤੇ ਇਸ ਵਾਰੀ ਨੇਹਾ ਦਾ ਪਿਓ ਆਪਣੇ ਰਿਸ਼ਤੇਦਾਰ ਇਕੱਠੇ ਕਰਦਾ ਹੈ ਤੇ ਨੇਹਾ ਦੇ ਸਹੁਰੇ ਘਰੇ ਸਾਰੇ ਮਿਲ ਕੇ ਜਾਂਦੇ ਨੇ। ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਇਹਦਾ ਸਹੁਰਾ ਪਰਿਵਾਰ ਨੇ ਨੇਹਾ ਨੂੰ ਘਰ ਦੇ ਵਿੱਚ ਲੈ ਆਉਂਦਾ ਸੀ। ਇਹ ਕਹਿੰਦੇ ਸਨ ਕਿ ਡਾਕਟਰਾਂ ਨੇ ਕਿਹਾ ਹੈ ਕਿ ਨੇਹਾ ਹੁਣ ਠੀਕ ਹੈ, ਤੁਸੀਂ ਇਹਨੂੰ ਘਰ ਲੈ ਜਾਓ। ਪਰ ਜਿਸ ਤਰ੍ਹਾਂ ਹੀ ਨੇਹਾ ਦਾ ਪਿਓ ਤੇ ਨੇਹਾ ਦੀ ਮਾਂ ਇਹਨੂੰ ਦੇਖਦੀ ਹੈ ਤਾਂ ਨੇਹਾ ਬਿਲਕੁਲ ਹੀ ਘਰ ਦੇ ਵਿੱਚ ਬੇਸੁੱਧ ਹੋ ਕੇ ਪਈ ਹੋਈ ਸੀ, ਉਹਨੂੰ ਬਿਲਕੁਲ ਹੀ ਹੋਸ਼ ਨਹੀਂ ਸੀ। ਜਿਸ ਤਰ੍ਹਾਂ ਹੀ ਨੇਹਾ ਦੀ ਮਾਂ ਪਿਓ ਇਹਨੂੰ ਦੇਖਦੇ ਨੇ ਤੇ ਉਹਨਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਕੁੜੀ ਕਿਸੇ ਨੂੰ ਵੀ ਪਹਿਚਾਨ ਨਹੀਂ ਰਹੀ ਸੀ ਤੇ ਸਿਰਫ ਬੈੱਡ ਦੇ ਉੱਤੇ ਉਹਦਾ ਇੱਕ ਧੜ ਹੀ ਪਿਆ ਸੀ, ਉਹਦੇ ਅੰਦਰ ਸਾਹ ਨਾ ਦੇ ਬਰਾਬਰ ਚੱਲ ਰਹੇ ਸਨ। ਇਹ ਜਦੋਂ ਸੀਨ ਨੇਹਾ ਦੇ ਮਾਪਿਓ ਦੇਖਦੇ ਨੇ ਤਾਂ ਉਹਨਾਂ ਦਾ ਰੋਣਾ ਨਿਕਲ ਆਉਂਦਾ ਹੈ। ਉਹ ਆਪਣੀ ਕੁੜੀ ਨੂੰ ਚੱਕਦੇ ਨੇ ਤੇ ਦੁਬਾਰਾ ਤੋਂ ਇੱਕ ਹੋਰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਨੇ, ਪਰ ਇਹ ਹਸਪੀਟਲ ਵਾਲੇ ਨੇਹਾ ਨੂੰ ਰੈਫਰ ਕਰ ਦਿੰਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਤੇ ਇਹ ਹੁਣ ਰੈਫਰ ਕਰਦੇ ਨੇ ਇਹਨੂੰ ਪੀਜੀਆਈ ਦੇ ਵਿੱਚ।
ਇਹਦੇ ਮਾਪਿਓ ਨੇਹਾ ਨੂੰ ਪੀਜੀਆਈ ਦੇ ਵਿੱਚ ਲੈ ਕੇ ਜਾਂਦੇ ਨੇ। ਪੀਜੀਆਈ ਦੇ ਵਿੱਚ ਇਹਨੂੰ ਦਾਖਲ ਕਰਵਾਇਆ ਜਾਂਦਾ ਹੈ। ਪੀਜੀਆਈ ਵਾਲੇ ਦੱਸਦੇ ਨੇ ਕਿ ਨੇਹਾ ਨੇ ਕੋਈ ਜ਼ਹਿਰੀਲੀ ਦਵਾਈ ਖਾਧੀ ਹੈ। ਇੱਥੇ ਕੁਝ ਦਿਨ ਨੇਹਾ ਪੀਜੀਆਈ ਦੇ ਵਿੱਚ ਦਾਖਲ ਰਹਿੰਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਇਹਦਾ ਸਹੁਰਾ ਪਰਿਵਾਰ ਇੱਕ ਵਾਰੀ ਵੀ ਇਹਨੂੰ ਮਿਲਣ ਵਾਸਤੇ ਨਹੀਂ ਆਉਂਦਾ ਤੇ ਆਖਿਰਕਾਰ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਨੇਹਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੀ ਲੜਦੀ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਹੁਣ ਇੱਥੇ ਪੇਕੇ ਪਰਿਵਾਰ ਦੇ ਮਨ ਦੇ ਵਿੱਚ ਰੋਸ ਸੀ ਕਿ ਉਹਨਾਂ ਦਾ ਇਹ ਮੰਨਣਾ ਹੈ ਕਿ ਨੇਹਾ ਨੇ ਦਵਾਈ ਆਪ ਨਹੀਂ ਖਾਧੀ, ਬਲਕਿ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਜ਼ਬਰਦਸਤੀ ਕੋਈ ਦਵਾਈ ਖਵਾਲੀ ਹੈ। ਇਹ ਗੱਲ ਹੁਣ ਇਹਦਾ ਪੇਕਾ ਪਰਿਵਾਰ ਪੁਲਿਸ ਥਾਣੇ ਦੇ ਵਿੱਚ ਜਾ ਕੇ ਦੱਸਦਾ ਹੈ ਤੇ ਸਹੁਰੇ ਪਰਿਵਾਰ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕਰਵਾਉਂਦਾ ਹੈ। ਪੁਲਿਸ ਹੁਣ ਤੁਰੰਤ ਐਕਸ਼ਨ ਲੈਂਦੀ ਹੈ ਤੇ ਨੇਹਾ ਦੇ ਸਹੁਰੇ ਨੂੰ, ਉਹਦੇ ਤਾਏ ਸਹੁਰੇ ਨੂੰ ਤੇ ਉਹਦੇ ਘਰ ਵਾਲੇ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਇੱਥੇ ਪੇਕਾ ਪਰਿਵਾਰ ਹਜੇ ਵੀ ਸੰਤੁਸ਼ਟ ਨਹੀਂ ਹੁੰਦਾ। ਉਹ ਕਹਿੰਦੇ ਨੇ ਕਿ ਸਭ ਤੋਂ ਜ਼ਿਆਦਾ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਤੇ ਉਹ ਨੇਹਾ ਦੀਆਂ ਨਨਾਨਾਂ ਦੇ ਕਰਕੇ ਰਹਿੰਦਾ ਸੀ, ਇਸ ਲਈ ਇਹ ਚੱਕਾ ਜਾਮ ਵੀ ਕਰਦੇ ਨੇ ਤੇ ਪੁਲਿਸ ਨੂੰ ਕਹਿੰਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਕੁੜੀਆਂ ਨੇ, ਨਨਾਨਾਂ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਨੇ ਹੁਣ ਐਫ ਆਈ ਆਰ ਦਰਜ ਕਰ ਲਈ ਤੇ ਜਾਂਚ ਸ਼ੁਰੂ ਕਰ ਦਿੱਤੀ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤਹਿਕੀਕਾਤ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ ਕਿ ਜਿਹੜਾ ਪੇਕਾ ਪਰਿਵਾਰ ਹੈ, ਇਹਨਾਂ ਨੇ ਜਿਹੜੇ ਇਲਜ਼ਾਮ ਲਾਏ ਨੇ ਕਿ ਨੇਹਾ ਨੂੰ ਸਹੁਰੇ ਪਰਿਵਾਰ ਨੇ ਦਵਾਈ ਖਵਾਲੀ ਹੈ, ਜ਼ਹਿਰੀਲੀ ਦਵਾਈ ਦਿੱਤੀ ਹੈ, ਇਹ ਗੱਲ ਸਹੀ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਵਜ੍ਹਾ ਸੀ। ਪਰ ਇੱਥੇ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਇੱਕ ਘਰ ਦੀ ਜਵਾਨ ਧੀ ਜਿਸ ਨੂੰ ਦੁਨੀਆ ਤੋਂ ਜਾਣਾ ਪਿਆ, ਜਿਹੜੀ ਕੁਝ ਦਿਨ ਪਹਿਲਾਂ ਹੀ ਆਪਣੀਆਂ ਵੀਡੀਓ ਪਾ ਰਹੀ ਸੀ, ਬੜੀ ਖੁਸ਼ ਲੱਗ ਰਹੀ ਸੀ ਕਿ ਉਹਨੂੰ ਆਪਣੇ ਵਿਆਹ ਦਾ ਬੜਾ ਚਾਅ ਸੀ। ਉਹਨੂੰ ਇਹ ਬਿਲਕੁਲ ਵੀ ਪਤਾ ਨਹੀਂ ਸੀ ਕਿ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਨਾਲ ਇੰਨਾ ਭਿਆਨਕ ਹੋਣ ਵਾਲਾ ਹੈ। ਇਸ ਵੀਡੀਓ ਤੋਂ ਇੱਕ ਸਿੱਖਿਆ ਤਾਂ ਜ਼ਰੂਰ ਮਿਲਦੀ ਹੈ ਕਿ ਦੁਨੀਆ ਦੇ ਉੱਤੇ ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ। ਪੈਸੇ ਦੇ ਲਾਲਚ ਦੇ ਵਿੱਚ ਲੋਕੀ ਆਪਣੇ ਬੱਚਿਆਂ ਦੇ ਵਿਆਹ ਕਰਨ ਲੱਗਿਆਂ ਅਗਲੇ ਪਰਿਵਾਰ ਦੀ ਕੋਈ ਵੀ ਇਨਕੁਆਇਰੀ ਨਹੀਂ ਕਰਦੇ। ਜੇਕਰ ਕੁੜੀ ਦੇ ਪਰਿਵਾਰ ਨੇ ਇਸ ਮੁੰਡੇ ਦੀ ਇਨਕੁਆਇਰੀ ਕੀਤੀ ਹੁੰਦੀ, ਪੁੱਛ ਪੜਤਾਲ ਕੀਤੀ ਹੁੰਦੀ, ਤਾਂ ਸ਼ਾਇਦ ਇਹਨਾਂ ਨੂੰ ਪਤਾ ਚੱਲ ਜਾਂਦਾ ਕਿ ਆਖਿਰ ਇਹਨਾਂ ਦੇ ਪਰਿਵਾਰ ਦੀ ਕਿਹੋ ਜਿਹੀ ਸੋਚਣੀ ਸੀ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।